ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ ਰਾਣਾ ਫੈਸ਼ਨ ਬੁਟੀਕ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੇ ਔਰ ਆਪਾਂ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਆਪਣੇ ਜਿਹੜਾ ਵੈਰਾਈਟੀਜ਼ ਨੇ ਉਹਨਾਂ ਨੂੰ ਹੋਰ ਵਧਾ ਰਹੇ ਹਾਂ। ਔਰ ਇਹਦੇ ਵਿੱਚ ਆਪਾਂ ਰਾਮਟੈਕਸ ਵੀ ਐਡ ਕੀਤਾ ਹੋਇਆ। ਜਿਨ੍ਹਾਂ ਨੇ ਰਾਮਟੈਕਸ ਦੀ ਵੈਰਾਈਟੀ ਲੈਣੀ ਹੈ, ਤਾਂ ਜਿਹੜੀਆਂ ਭੈਣਾਂ ਕੰਮ ਕਰਦੀਆਂ ਨੇ, ਭਰਾ ਕੰਮ ਕਰਦੇ, ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਸੈਕਿੰਡ ਗੱਲ ਕਿ ਆਪਣੇ ਕੋਲੇ ਸੇਲ ਹੈ ਜਿਹੜੀ ਰੱਖੜੀ ਸੇਲ, ਉਹ ਸਟਾਰਟ ਹੋ ਚੁੱਕੀ ਹੈ ਜੀ। ਜਿਨ੍ਹਾਂ ਨੇ ਰੱਖੜੀ ਵਾਸਤੇ ਸੂਟ ਲੈਣੇ ਨੇਗੇ ਤਾਂ ਉਹ ਆਪਣੇ ਤੋਂ ਲੈ ਸਕਦੇ ਨੇਗੇ। ਰੱਖੜੀ ਸੇਲ ਮੇਲਾ ਜਿਹੜਾ ਉਹ ਰਾਣਾ ਫੈਸ਼ਨ ਬੁਟੀਕ ਮੌੜ ਮੰਡੀ ਤੇ ਲੱਗ ਚੁੱਕਿਆ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਰਾਮਟੈਕਸ ਦੇ ਸੂਟ। ਮੈਚਿੰਗ ਸੂਟ ਰਹਿਣਗੇ ਜੀ। ਔਰ ਜਿਹੜੇ ਹੈਗੇ ਇਹਨਾਂ ਦੇ ਦੁਪੱਟੇ ਦੇਖਦੇ ਹਾਂ ਜੀ, ਕਿਸੇ 'ਚ ਮਸਲੀਨ ਵੀ ਹੋ ਸਕਦਾ ਤੇ ਪਿਓਰ ਦੇ ਦੁਪੱਟੇ ਵੀ ਹੋ ਸਕਦੇ ਨੇ। ਰਾਮਟੈਕਸ ਤਾਂ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਬ੍ਰਾਂਡ ਹੈ ਜੀ। ਤੁਹਾਨੂੰ ਪਤਾ ਹੀ ਹੈ ਕਿ ਰਾਮਟੈਕਸ ਦੀਆਂ ਚੀਜ਼ਾਂ ਕਿਵੇਂ ਦੀਆਂ ਹੁੰਦੀਆਂ ਨੇ। ਇਹਦੇ ਬਾਰੇ ਆਪਾਂ ਨੂੰ ਤੁਹਾਨੂੰ ਬਹੁਤਾ ਐਕਸਪਲੇਨ ਕਰਨ ਦੀ ਲੋੜ ਨਹੀਂ ਹੈਗੀ ਜੀ। ਔਰ ਸਟੱਫ ਹੈਗਾ ਜਿਹੜਾ ਉਹ ਇਹਦਾ ਬਹੁਤ ਵਧੀਆ ਜੀ। ਇਹ ਆ ਗਿਆ ਜੀ ਆਪਣੇ ਕੋਲੇ ਫਰਸਟ ਸੂਟ। ਆ ਦੇਖੋ ਜੀ, ਇਹ ਆ ਗਿਆ ਜੀ ਆਪਣੇ ਕੋਲੇ ਫਰਸਟ ਸੂਟ। ਵੈਰਾਈਟੀ ਬਹੁਤ ਹੈ ਜੀ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈ, ਤੇ ਪਲੀਜ਼ ਤੁਸੀਂ ਆਪਣੇ ਆਪ ਹੀ ਆਪਣੇ ਕੋਲੇ ਆ ਕੇ ਦੇਖ ਸਕਦੇ ਹੋ ਜੀ। ਆ ਦਿਖਾਓ ਬਨੀਤ ਪਹਿਲਾਂ। ਆ ਦੇਖੋ ਜੀ, ਰਾਮਟੈਕਸ ਦੇ ਓਰੀਜਨਲ ਸੂਟ ਨੇ ਜੀ। ਆਪਣੇ ਕੋਲੋਂ ਤੁਹਾਨੂੰ ਜਿਹੋ ਜਿਹਾ ਦੱਸਾਂਗੇ ਉਹੋ ਜਿਹਾ ਹੀ ਮਟੀਰੀਅਲ ਮਿਲੂਗਾ ਜੀ। ਤੇ ਬੇਸ ਹੈ ਜਿਹੜਾ ਉਹ ਬਹੁਤ ਜ਼ਿਆਦਾ ਕੰਫਰਟੇਬਲ ਹੈ ਜੀ। ਆਰੀ ਵਰਕ ਦੇ ਸੂਟ ਹੈ। ਇਹ ਹੈਗਾ ਤੁਹਾਡਾ ਫਲਾਰ ਹੈ ਜਿਹੜਾ ਡਿਜੀਟਲ ਪ੍ਰਿੰਟ ਤੇ ਰਹਿੰਦਾ, ਤੇ ਬੇਸ ਹੈਗਾ ਜਿਹੜਾ ਉਹ ਬਹੁਤ ਜ਼ਿਆਦਾ ਸੁਪੀਰੀਅਰ ਹੈ ਜੀ। ਆ ਦੇਖੋ, ਰਾਮਟੈਕਸ ਦੀ ਸਟੈਂਪ ਉਰੇ ਵੀ ਲੱਗੀ ਹੋਈ ਹੈ। ਇਹ ਆਪਣੇ ਕੋਲੇ ਆ ਗਿਆ ਜੀ ਮਹਿੰਦੀ ਗ੍ਰੀਨ ਕਲਰ। ਮਹਿੰਦੀ ਕਲਰ ਦੀ ਇਸ ਦੀ ਬਾਟਮ ਰਹੂਗੀ। ਆ ਆਊਗੀ ਜੀ ਇਸ ਦੀ ਸ਼ਰਟ। ਆਰੀ ਵਰਕ ਕੀਤਾ ਹੋਇਆ ਜੀ ਟੋਟਲ ਫਲਾਰ ਤੇ, ਔਰ ਘੇਰੇ ਤੇ ਵੀ ਆਰੀ ਵਰਕ ਕਰਿਆ ਹੋਇਆ ਹੈਗਾ। ਹਾਂਜੀ, ਬਾਟਮ ਹੈਗੀ ਜਿਹੜੀ ਉਹ ਇਸ ਦੀ ਪਲੇਨ ਰਹੂਗੀ ਜੀ। ਸਟੱਫ ਬਾਟਮ ਦਾ ਬਹੁਤ ਜ਼ਿਆਦਾ ਸੁਪੀਰੀਅਰ ਹੈ ਜੀ। ਔਰ ਹੁਣ ਆਪਾਂ ਇਸ ਦਾ ਦੇਖਦੇ ਹਾਂ ਜੀ ਦੁਪੱਟਾ। ਦੁਪੱਟਾ ਰਹੂਗਾ ਜੀ ਇਸ ਦੇ ਨਾਲ ਪਿਓਰ ਦਾ, ਪਿਓਰ ਦਾ ਦੁਪੱਟਾ ਰਹੂਗਾ। ਦੁਪੱਟੇ ਦੀ ਲੁੱਕ ਦੇਖੋ ਜੀ ਕਿੰਨੀ ਵਧੀਆ, ਦੇਖੋ ਜੀ ਕਿੰਨਾ ਵਧੀਆ ਦੁਪੱਟਾ ਹੈ। ਪਿਓਰ ਦਾ ਦੁਪੱਟਾ ਰਹੂਗਾ ਜੀ, ਫੋਰ ਸਾਈਡ ਆ ਇਸ ਦਾ ਦੁਪੱਟਾ ਰਹੂਗਾ ਜੀ। ਬਹੁਤ ਸੋਹਣਾ ਦੁਪੱਟਾ ਜੀ, ਮੈਚਿੰਗ ਸੂਟ ਰਹੂਗਾ। ਮਹਿੰਦੀ ਕਲਰ ਦੀ ਬਾਟਮ ਦੇ ਨਾਲ ਆਹ ਚੀਜ਼ ਰਹੂਗੀ ਜੀ।
ਜੋ ਕਿ ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਦੇਵਾਂਗੇ ਜੀ। ਆ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ, ਔਰ ਸੈਕੰਡ ਕਲਰ ਹੈਗਾ ਜਿਹੜਾ ਉਹ ਇਸ ਦਾ ਰਹੂਗਾ ਜੀ ਪਿੰਕ, ਬੇਬੀ ਪਿੰਕ ਕਲਰ ਦੀ ਬਾਟਮ ਆਊਗੀ ਜੀ ਇਸ ਦੇ ਨਾਲ। ਔਰ ਅਗਲੇ ਕਲਰ ਦੇ ਨਾਲ ਆਊਗੀ ਜੀ ਆਪਣੇ ਦੇ ਬਾਟਮ ਪੀਚ ਕਲਰ ਦੀ, ਪੀਚ ਕਲਰ ਦੀ ਬਾਟਮ ਆਊ, ਬਦਾਮੀ ਜਿਹਾ ਕਲਰ ਆਊਗਾ ਜੀ। ਔਰ ਅਗਲਾ ਕਲਰ ਹੈਗਾ ਜਿਹੜਾ ਉਹ ਇਸ ਦੇ ਨਾਲ ਆਪਣੇ ਆਊਗੀ ਜੀ ਬਾਟਮ, ਚੈੱਕ ਕਰ ਲਈਏ ਜੀ ਕਿਹੜੇ ਕਲਰ ਦੀ ਰਹੂਗੀ, ਫਰੋਜੀ ਕਲਰ ਦੀ ਜੀ। ਇਸ ਦੇ ਨਾਲ ਫਰੋਜੀ ਕਲਰ ਦੀ ਬਾਟਮ ਰਹੂਗੀ ਜੀ, ਇਸ ਦੇ ਨਾਲ ਫਰੋਜੀ ਕਲਰ ਦੀ ਬਾਟਮ ਰਹੂਗੀ ਜੀ। ਤਿੰਨੇ ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਜਿਹੜੀ ਇਸ ਦੀ ਸਫਾਈ ਹੈਗੀ ਉਹਦਾ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਹੁੰਦੀ ਹੈ ਰਾਮਟੈਕਸ ਦੇ ਸੂਟਾਂ ਦੀ। ਬਹੁਤ ਸੋਹਣੇ ਸੂਟ ਰਹਿਣਗੇ ਜੀ। ਪ੍ਰਾਈਜ਼ ਹੈਗਾ ਜਿਹੜਾ ਉਹ ਰਹੂਗਾ ਅਠਾਰਾਂ ਸੌ ਰੁਪਏ ਓਨਲੀ, ਸਿਰਫ ਅਠਾਰਾਂ ਸੌ ਦੇ ਵਿੱਚ ਤੁਹਾਨੂੰ ਆਹ ਸੂਟ ਨੇ ਜਿਹੜੇ ਆਪਣੇ ਕੋਲੋਂ ਮਿਲਣਗੇ ਜੀ, ਹੋਰ ਕਿਤੋਂ ਨਹੀਂ ਮਿਲਣਗੇ। ਬਹੁਤ ਸੋਹਣੇ ਪ੍ਰਾਈਜ਼ ਨੇ ਤੇ ਬਹੁਤ ਹੀ ਸੋਹਣੇ ਸੂਟ ਨੇ ਜੀ, ਰਾਮਟੈਕਸ ਦੇ ਰਹਿਣਗੇ ਜੀ। ਔਰ ਸੈਕੰਡ ਡਿਜ਼ਾਈਨ ਵੀ ਆਪਾਂ ਤੁਹਾਨੂੰ ਰਾਮਟੈਕਸ ਦਾ ਹੀ ਖੋਲ ਕੇ ਦਿਖਾਈਏ ਤਾਂ ਵੱਧ ਵਧੀਆ ਰਹੂਗਾ, ਹਨਾ। ਹਾਂਜੀ, ਅੱਗੇ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਜੀ ਮਸਟਰਡ ਕਲਰ, ਸੇਮ ਘਰ ਦਾ ਸੂਟ ਰਹੂਗਾ ਜੀ। ਡਿਜ਼ਾਈਨਿੰਗਾਂ ਬਹੁਤ ਸੋਹਣੀਆਂ ਨੇ ਜੀ, ਬਹੁਤ ਸੋਹਣੇ ਆਰੀ ਵਰਕ ਵਾਲੇ ਸੂਟ ਨੇਗੇ। ਆਹ ਦੇਖੋ ਜੀ, ਇਹ ਵੀ ਰਾਮਟੈਕਸ ਦਾ ਹੀ ਰਹੂਗਾ ਸੂਟ, ਆਰੀ ਵਰਕ ਆਊਗਾ ਜੀ। ਆਰੀ ਵਰਕ ਦੇ ਨਾਲ ਨਾਲ ਸਟੋਨ ਵਰਕ ਵੀ। ਆਪਣੀ ਵਰਕ ਥੋੜਾ ਜਿਹਾ ਜ਼ੂਮ ਕਰਕੇ ਦਿਖਾਓ ਤਾਂ ਕਸਟਮਰ ਨੂੰ ਕਲੀਅਰ ਹੋ ਜਾਏ ਸਾਰਾ ਕੁਝ। ਔਰ ਆ ਸਟੈਂਪ ਦਾ ਵੀ ਥੋੜਾ ਜਿਹਾ ਨੋਟਿਸ ਕਰਾ ਦਿਓ ਤਾਂ ਕਿ ਤੁਹਾਨੂੰ ਪਤਾ ਲੱਗ ਜੇ। ਔਰ ਮਸਟਰਡ ਕਲਰ ਦੀ ਇਸ ਦੇ ਨਾਲ ਬਾਟਮ ਰਹੂਗੀ ਜੀ। ਬੈਕ ਫਰੰਟ ਹੈ ਨਾ ਜਿਹੜਾ ਉਹ ਇਸ ਦਾ ਸੇਮ ਹੀ ਰਹਿੰਦਾ ਗਾ, ਬੈਕ ਫਰੰਟ ਇਸ ਦਾ ਸੇਮ ਰਹਿੰਦਾ। ਔਰ ਇਹਦੇ ਵਿੱਚ ਬੈਕ ਪੀਸ ਹੁੰਦਾ ਜਿਹੜਾ ਉਹਦੇ ਤੇ ਵਰਕ ਨਹੀਂ ਹੁੰਦਾ ਜੀ, ਹਾਈਲਾਈਟ ਓਨਲੀ ਫਰੰਟ ਪੀਸ ਹੀ ਕਰਿਆ ਹੋਇਆ ਹੁੰਦਾ ਹੈਗਾ। ਬਹੁਤ ਸੋਹਣੇ ਸੂਟ ਨੇ ਜੀ, ਪਲੇਨ ਬਾਟਮ ਰਹੂਗੀ। ਇਹ ਆਪਣੇ ਕੋਲੇ ਆ ਗਿਆ ਜੀ ਮਸਟਰਡ ਕਲਰ। ਦੁਪੱਟਾ ਦੇਖਦੇ ਹਾਂ, ਇਸ ਦਾ ਦੁਪੱਟਾ ਰਹੂਗਾ ਜੀ ਪਿਓਰ ਦਾ, ਪਿਓਰ ਦਾ ਦੁਪੱਟਾ ਰਹੂਗਾ। ਦੁਪੱਟੇ ਦੇਖੋ ਕਿੰਨੇ ਸੋਹਣੇ ਨੇ, ਬਾ ਕਮਾਲ ਚੀਜ਼ਾਂ ਨੇ ਜੀ, ਬਹੁਤ ਸੋਹਣੀਆਂ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ।
ਇਹ ਆ ਗਿਆ ਜੀ ਆਪਣੇ ਕੋਲੇ ਮਸਟਰਡ ਕਲਰ। ਸਾਰੇ ਹਾਈਲਾਈਟ ਕੀਤੇ ਹੋਏ ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਔਰ ਇਸ ਦਾ ਅਗਲਾ ਕਲਰ ਆ ਜਾਊਗਾ ਜੀ ਪੀਚ ਪਿੰਕ, ਪੀਚ ਪਿੰਕ ਜਿਹਾ ਕਲਰ ਆ ਜਾਊਗਾ, ਪੀਚ ਪਿੰਕ। ਔਰ ਨੈਕਸਟ ਕਲਰ ਆਊਗਾ ਜੀ ਇਸ ਦਾ ਗ੍ਰੇ, ਗ੍ਰੇ ਕਲਰ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਗ੍ਰੇ ਕਲਰ ਵੀ। ਔਰ ਅਗਲਾ ਕਲਰ ਆ ਜਾਊਗਾ ਜੀ ਇਸ ਦਾ ਮਹਿੰਦੀ colour, grey, peach pink, ਮਹਿੰਦੀ ਪੈਰਟ, ਲਾਈਟ ਜਿਹਾ ਮਹਿੰਦੀ ਹੈ ਇਹ, ਤੇ ਮਸਟਰਡ। ਚਾਰ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ ਅਠਾਰਾਂ ਸੌ ਰੁਪਏ ਓਨਲੀ, ਸਿਰਫ ਅਠਾਰਾਂ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਇਹ ਵੈਰਾਈਟੀ ਮਿਲੂਗੀ ਜੀ। ਜਿਨ੍ਹਾਂ ਨੇ ਕੋਰੀਅਰ ਕਰਾਉਣਾ ਹੈ, ਪਲੀਜ਼ ਉਹ ਇੱਕ ਗੱਲ ਦਾ ਧਿਆਨ ਰੱਖੋ, ਤੁਹਾਡਾ ਕੋਰੀਅਰ ਚਾਰਜ ਹੈ ਜਿਹੜਾ ਉਹ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ ਹੋਇਆ। ਜਿਨ੍ਹਾਂ ਨੇ ਵੀ ਆਪਣੇ ਘਰੇ ਮੰਗਾਉਣੇ ਹੈਗੇ, ਤੁਸੀਂ ਆਪਾਂ ਨੂੰ ਕੋਰੀਅਰ ਚਾਰਜ ਹੈ ਜਿਹੜਾ ਪੁੱਛ ਸਕਦੇ ਹੋ, ਉਹ ਅਲੱਗ ਤੋਂ ਲੱਗੂਗਾ ਜੀ, weight ਦੇ ਅਕੋਰਡਿੰਗ ਹੋਊਗਾ। ਕੋਰੀਅਰ ਚਾਰਜ ਹੈਗਾ ਜਿਹੜਾ ਉਹ weight ਦੇ ਅਕੋਰਡਿੰਗ ਹੀ ਹੋਊਗਾ। ਬਹੁਤ ਸੋਹਣੇ ਸੂਟ ਨੇ ਜੀ। ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਡਿਜ਼ਾਈਨ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣੇ ਕੋਲ, ਕਿਹੜਾ ਕਲਰ ਖੋਲੀਏ? ਆਹ ਕਲਰ ਖੋਲਦੇ ਹਾਂ ਨਾ, ਨਹੀਂ ਚਲੋ ਬਰਾਊਨ ਖੋਲਦੇ ਹਾਂ, ਬਰਾਊਨ ਨਹੀਂ, ਪਰਪਲ, ਪਰਪਲ ਕਲਰ ਖੋਲਦੇ ਹਾਂ ਜੀ ਹੁਣ ਆਪਾਂ। ਤੁਹਾਡੇ ਲਈ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ। ਪਰਪਲ ਕਲਰ ਆ ਗਿਆ ਜੀ ਆਪਣੇ ਕੋਲ। ਇਹਨਾਂ ਦੇ ਵਿੱਚ ਲੈਂਥ ਵਗੈਰਾ ਦਾ ਕੋਈ ਇਸ਼ੂ ਨਹੀਂ ਹੁੰਦਾ ਜੀ, ਤੁਸੀਂ ਲੈਂਥ ਕਿੰਨੀ ਮਰਜ਼ੀ ਰੱਖ ਸਕਦੇ ਹੋ। ਰਾਮਟੈਕਸ ਦੇ ਸੂਟ ਨੇ, ਹਰ ਇੱਕ ਘਰ ਦੀ ਆਪਣੀ ਕੁਆਲਿਟੀ ਹੁੰਦੀ ਹੈ ਜੀ। ਹਾਂਜੀ, ਆਹ ਵੀ ਸੂਟ ਬਹੁਤ ਸੋਹਣਾ ਹਾਈਲਾਈਟ ਕੀਤਾ ਹੋਇਆ ਵੀ, ਥੋੜਾ ਜ਼ੂਮ ਕਰਕੇ ਦਿਖਾਓ ਕਸਟਮਰਸ ਨੂੰ। ਆ ਦੇਖੋ ਜੀ, ਰਾਮਟੈਕਸ ਦੀ ਹੀ ਵੈਰਾਈਟੀ ਰਹਿਣ ਵਾਲੀ ਹੈ ਵੀ। ਮੈਚਿੰਗ ਬਾਟਮਸ ਰਹਿਣਗੀਆਂ ਜੀ ਇਸ ਦੇ ਨਾਲ। ਬਹੁਤ ਸੋਹਣੇ ਸੂਟ ਨੇ ਜੀ। ਲਾਈਟ ਕਲਰ, ਬਿਲਕੁਲ ਲਾਈਟ। ਸ਼ਰਟਾਂ ਲਾਈਟ ਰਹਿਣਗੀਆਂ, ਬਾਟਮਸ ਡਾਰਕ ਰਹਿਣਗੀਆਂ। ਦੇਖੋ ਜੀ, ਇਹਦੇ ਨਾਲ ਆਹ ਕਲਰ ਦੀ ਆਊਗੀ ਬਾਟਮ, ਪਰਪਲ ਕਲਰ ਦੀ ਆਊਗੀ। ਕੱਟ ਹੈ ਜਿਹੜੀ ਇਸ ਦੀ ਖੁੱਲੀ ਡੁੱਲੀ ਹੁੰਦੀ ਹੈ ਜੀ। ਔਰ ਦੁਪੱਟਾ ਦੇਖਦੇ ਹਾਂ ਆਪਾਂ ਇਸ ਦੇ ਨਾਲ ਕਿਹੜਾ ਹੈਗਾ। ਦੁਪੱਟਾ ਸ਼ਾਇਦ ਮਸਲੀਨ ਦਾ ਨਿਕਲੇ ਇਹਦੇ ਨਾਲ ਜੀ, ਸ਼ਾਇਦ ਮਸਲੀਨ ਦਾ ਦੁਪੱਟਾ ਨਿਕਲੇ ਇਹਦੇ ਨਾਲ। ਹਾਂਜੀ, ਦੁਪੱਟਾ ਆਊਗਾ ਜੀ ਮਸਲੀਨ ਦਾ।
ਵਾਹ, ਕਿੰਨਾ ਸੋਹਣਾ ਦੁਪੱਟਾ ਹੈ। ਆ ਦੇਖੋ ਜੀ, ਦੁਪੱਟਾ ਕਿੰਨਾ ਸੋਹਣਾ ਹੈ, ਬਿਲਕੁਲ ਲਾਈਟ weight, ਬਹੁਤ ਸੋਹਣਾ ਦੁਪੱਟਾ ਹੈ ਜੀ। ਇਹ ਆਪਣੇ ਕੋਲੇ ਵਾਈਨ ਜਿਹਾ ਕਲਰ ਆ ਗਿਆ ਜੀ। ਔਰ ਨੈਕਸਟ ਕਲਰ ਹੈਗਾ ਜਿਹੜਾ ਉਹ ਆਪਣੇ ਕੋਲੇ ਰਹੂਗਾ ਜੀ ਮੋਰ ਪੰਖੀ ਕਲਰ। ਨੈਕਸਟ ਕਲਰ ਰਹੂਗਾ ਜੀ ਮੋਰ ਪੰਖੀ। ਔਰ ਅਗਲਾ ਕਲਰ ਰਹੂਗਾ ਜੀ ਆਪਣੇ ਕੋਲ ਮਹਿੰਦੀ। ਔਰ ਅਗਲਾ ਕਲਰ ਰਹੂਗਾ ਜੀ ਆਪਣੇ ਕੋਲੇ ਕਾਰਬਨ ਗ੍ਰੇ। ਇਹ ਬਲੈਕ ਨਹੀਂ ਹੁੰਦਾ ਜੀ, ਪ੍ਰੋਪਰ ਪ੍ਰੋਪਰ ਬਲੈਕ ਨਹੀਂ ਹੁੰਦਾ ਇਹ ਕਲਰ, ਕਾਰਬਨ ਗ੍ਰੇ ਕਲਰ ਰਹੂਗਾ। ਇਸ ਦਾ ਪ੍ਰਾਈਸ ਹੈਗਾ ਜਿਹੜਾ ਉਹ ਰਹੂਗਾ ਅਠਾਰਾਂ ਸੌ ਪੰਜਾਹ ਰੁਪਏ, ਅਠਾਰਾਂ ਸੌ ਪੰਜਾਹ ਰੁਪਏ ਰਹੂਗਾ, ਕਿਉਂਕਿ ਇਹਦੇ ਨਾਲ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ, ਜਿਹੜਾ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਏ ਆ ਉਹਨਾਂ ਦੇ ਨਾਲ। ਹਾਂਜੀ, ਇਹ ਆ ਗਏ ਆਪਣੇ ਕੋਲੇ ਚਾਰੇ ਕਲਰ ਜਿਹੜੇ ਆਪਾਂ ਨੇ ਤੁਹਾਨੂੰ ਦਿੱਤੇ ਦਿਖਾ ਜੀ। ਜਿਹੜੀ ਵੈਰਾਈਟੀ ਆਪਣੀ ਅੱਜ ਦੀ ਵੀਡੀਓ ਦੀ ਸਾਰੀ ਰਾਮਟੈਕਸ ਦੀ ਰਹੂਗੀ ਜੀ। ਤੇ ਇਹਨਾਂ ਦੁਪੱਟੇ ਸੂਟਾਂ ਦੇ ਨਾਲ ਨਾ ਦੁਪੱਟੇ ਮਸਲੀਨ ਦੇ ਹੋਣ ਕਰਕੇ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਉਹ ਪੰਜਾਹ ਰੁਪਏ ਪਲੱਸ ਰਹੂਗਾ ਜੀ। ਮੀਨਸ ਅਠਾਰਾਂ ਸੌ ਪੰਜਾਹ ਰੁਪਏ ਤੁਹਾਨੂੰ ਇਸ ਦਾ ਪ੍ਰਾਈਸ ਹੈ ਜਿਹੜਾ ਉਹ ਆਪਣੇ ਕੋਲੋਂ ਮਿਲੂਗਾ ਜੀ। ਪੂਰੇ ਸੋਹਣੇ ਗਰਮੀਆਂ ਵਾਲੇ ਪਾਰਟੀ ਵੀਅਰ ਸੂਟ ਨੇ ਜੀ। ਜਿਨ੍ਹਾਂ ਨੇ ਬਾਈ ਕਰਨੇ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ।